ਇਸ ਵੇਲੇ ਦੀ ਵੱਡੀ ਖਬਰ, ਹਰਿਆਣਾ ਦੇ ਮੁੱਖ ਸਕੱਤਰ ਅਨੁਰਾਗ ਰਸਤੋਗੀ ਨੂੰ ਮਿਲਿਆ ਇੱਕ ਸਾਲ ਦਾ ਵਾਧਾ। ਅਨੁਰਾਗ ਰਸਤੋਗੀ ਤੀਹ ਜੂਨ ਨੂੰ ਹੋ ਰਹੇ ਸੀ ਸੇਵਾ ਮੁਕਤ। ਦੱਸ ਦਈਏ, ਉੱਨੀ ਸੌ ਨੱਬੇ ਬੈਚ ਦੇ ਆਈਏਐਸ ਅਧਿਕਾਰੀ ਹਨ ਅਨੁਰਾਗ ਰਸਤੋਗੀ। ਕੇਂਦਰ ਸਰਕਾਰ ਨੇ ਵਿਸਤਾਰ ਨੂੰ ਦਿੱਤੀ ਮਨਜ਼ੂਰੀ, ਹਰਿਆਣਾ ਸਰਕਾਰ ਨੇ ਵਾਧਾ ਦੇਣ ਦੀ ਕੀਤੀ ਸੀ ਸਿਫਾਰਿਸ਼। ਕੇਂਦਰ ਸਰਕਾਰ ਨੇ ਹਰਿਆਣਾ ਸਰਕਾਰ ਨੂੰ ਲਿਖਤੀ ਰੂਪ ਵਿੱਚ ਵਿਸਤਾਰ ਬਾਰੇ ਕੀਤਾ ਸੂਚਿਤ। ਦੱਸ ਦਈਏ ਕਿ ਹਰਿਆਣਾ ਦੇ ਇਸ ਵੇਲੇ ਦੇ ਜਿਹੜੇ ਮੁੱਖ ਸਚਿਵ ਯਾਨੀ ਕਿ ਮੁੱਖ ਸਕੱਤਰ ਅਨੁਰਾਗ ਰਸਤੋਗੀ ਨੂੰ ਇੱਕ ਸਾਲ ਦੀ ਐਕਸਟੈਂਸ਼ਨ ਦੇ ਦਿੱਤੀ ਗਈ ਆ ਤੇ ਤੀਹ ਜੂਨ ਨੂੰ ਰਸਤੋਗੀ ਦੀ ਰਿਟਾਇਰਮੈਂਟ ਸੀ। ਕੇਂਦਰ ਸਰਕਾਰ ਨੇ ਐਕਸਟੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਹਰਿਆਣਾ ਸਰਕਾਰ ਨੇ ਐਕਸਟੈਂਸ਼ਨ ਬਾਰੇ ਕੇਂਦਰ ਸਰਕਾਰ ਨੂੰ ਜਿਹੜਾ ਉਹ ਲਿਖਿਆ ਸੀ, ਸਿਫਾਰਿਸ਼ ਕੀਤੀ ਸੀ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਕਦਮ ਚੱਕਦੇ ਹੋਏ ਹੁਣ ਅਨੁਰਾਗ ਰਸਤੋਗੀ ਦੀ ਐਕਸਟੈਂਸ਼ਨ ਜਿਹੜੀ ਉਹ ਵਧਾ ਦਿੱਤੀ ਹੈ ਤੇ ਹਰਿਆਣਾ ਸਰਕਾਰ ਨੇ ਇਸ ਲਈ ਕੇਂਦਰ ਸਰਕਾਰ ਨੂੰ ਸਿਫਾਰਿਸ਼ ਵੀ ਕੀਤੀ ਸੀ। ਦੱਸ ਦਈਏ ਕਿ ਅਨੁਰਾਗ ਰਸਤੋਗੀ ਉੱਨੀ ਸੌ ਨੱਬੇ ਬੈਚ ਦੇ ਆਈਏਐਸ ਅਧਿਕਾਰੀ ਹਨ।